ਹੁਣ ਵੀਡੀਓ ਬਣਾਉਣੀ ਆ ਸੀ ਮੈਂ ਬੈਠੇ ਵੀ ਕੰਮ ਕਰਦੀ।
ਇਹ
ਉਹਦੇ ਅਕਾਲੀ ਫੂਲਾ ਸਿੰਘ ਜੀ ਦਾ,
ਹੈ।
ਅਕਾਲ ਤਖਤ ਦੇ ਜਥੇਦਾਰ ਸੀਗੇ ਅਕਾਲੀ ਫੂਲਾ ਸਿੰਘ ਜੀ, ਉਹਨਾਂ ਦਾ ਲਾਇਆ ਹੋਇਆ।
ਅੱਛਾ, ਬੜਾ ਵਧੀਆ ਝੂਟਾ। ਜੇ ਬੜੇ ਨਹੀਂ ਬਾਲਾ ਵੇਖ ਲੱਗੇ ਬੜਕ ਨਹੀਂ, ਮੈਂ ਫੜੀ ਨਹੀਂ, ਮੈਂ ਕਿਤੇ ਹੋਰ ਹਮ ਪਾਇਆ ਤਾਂ ਇੱਥੇ ਹੀ।
ਪਿੰਡ ਦਾ ਲੱਗਦਾ ਹੀ ਨਹੀਂ ਨਾ ਕਹਿੰਦਾ ਵੀ ਇਹ ਪੂਰਾ ਸ਼ਹਿਰ ਆ। ਹਾਂ, ਸ਼ਹਿਰ ਸ਼ਹਿਰ ਬਹੁਤ ਵਧੀਆ ਹੈ।
ਚੱਲ, ਜਗ੍ਹਾ ਜਗ੍ਹਾ ਤੇ ਨਾ ਇਤਿਹਾਸਿਕ ਉਹ ਲੱਗੇ ਹੋਏ ਆ ਪੋਸਟਰ ਆ ਵੇਖੋ ਪਿੰਡ ਦੇ ਵਿੱਚ।
ਅੱਛਾ, ਹਾਂ, ਅਸੀਂ ਦੇਖੋ ਇੱਥੋਂ ਪਤਾ ਲੱਗ ਜਾਂਦਾ ਵੀ ਗੁਰੂ ਘਰ ਹੈ ਅੱਗੇ, ਹਨਾ?
ਹਾਂ, ਵੀ ਪਤਾ ਲੱਗਦਾ ਵੀ ਇਹ ਗੁਰੂ ਦੀ ਨਗਰੀ ਹੈ।
ਹਾਂ, ਸਹੀ ਗੱਲ ਹੈ। ਆਹ ਵੇਖੋ, ਆ ਵੀ ਗੁਰੂ ਘਰ ਹੈ।
ਹਾਂ, ਵੀ ਗੁਰੂ ਘਰ ਹੈ
ਹਾਂ, Gurdwara Sahib ਕਹਿੰਦੇ ਸੀ ਮੈਨੂੰ ਲੱਗਦਾ।
ਸ਼ਾਇਦ।
ਇਹੀ ਕਹਿੰਦੇ ਹੋਣਗੇ ਮਹਿਲ ਗੁਰੂ ਕੇ।
ਹਾਂ, ਆਪਾਂ ਨੂੰ ਚੱਲ ਕੋਈ ਨੀ, ਫੇਰ ਸਰੀ ਫੇਰ ਸਰੀ।
ਇਹੀ ਹੈ ਬਸ ਨੇੜੇ, ਇਹੀ ਹੈ ਬਸ ਘਰ। ਰਾਹ 'ਚ ਹੀ ਉਹਨਾਂ ਦਾ ਘਰ ਟੱਪ ਗਿਆ ਦੀਦੀ ਦਾ ਸਰ ਉਹਨਾਂ ਦਾ।
ਆਹ ਵੇਖੋ, Gurdwara Sahib ਜਾਂ ਨਿਸ਼ਾਨ ਸਾਹਿਬ ਲਗਾ ਇੱਧਰ ਦਿਸੀ ਜਾਂਦਾ।
ਹਾਂ, ਹੂੰ,
ਆ ਦੇਖੀ, ਕੁੱਤੇ ਵਾਸਤੇ ਕਿੱਡਾ ਵਧੀਆ ਘਰ ਪਾਇਆ ਪਰਾਲੀ ਪਾ ਕੇ।
ਬੜਾ ਸੋਹਣਾ ਹਨਾ?
ਅੜੀ
ਵੀ ਜਾਣਾ ਹੁੰਦਾ ਨਾ, ਮੈਨੂੰ ਵੀ ਦੱਸ ਦਿਆ ਕਰੋ।
ਹਾਂ ਦੀਦੀ, ਦੱਸ ਦਿੰਨੇ ਹੁੰਨੇ। ਆ ਗਿਆ ਪੂਰਾ ਪਿੰਡ ਵਾਲਾ, ਪਿੰਡ ਵਾਲੇ ਹਾਲ ਚਾਲ ਇੱਥੋਂ ਆ ਗਏ ਪੂਰੇ।
ਪੂਰੀ, ਹਾਂ, ਉਹ ਤਾਂ ਫੇਰ ਸਭ ਤੋਂ ਬਾਅਦ ਭਾਈ ਦੇ ਬਾਅਦ ਕਹਿੰਦਾ ਉੱਥੇ ਰਾਵੜੀ ਹੋ ਜਾਣਾ
ਬਿੱਲੀ।
ਜਿਵੇਂ ਪਿੰਡਾਂ ਦੇ ਵਿੱਚ ਸਵੇਰੇ ਸਵੇਰੇ ਜੇ ਨੀ ਕਿੰਨੀ ਸੋਹਣੀ ਸਵੇਰ ਜੀ ਹੁੰਦੀ ਆ ਨਾ, ਉਹ ਮਜ਼ਾ ਜਿਹਾ ਅਲੱਗ ਹੀ ਹੁੰਦਾ ਉਹ ਦੇਖਣ ਵਾਲਾ।
ਹੂੰ, ਉਵੇਂ ਜੇ ਇੱਥੇ ਮੇਰੇ ਤਾਂ ਪੈਰ ਬਹੁਤ ਨੀਵੇਂ ਸੀਗੇ ਪਰ
ਹੂੰ
ਸਾਰੇ ਤਾਂ ਵਾਲਾ ਲੋਕ ਸਾਡੇ ਸੀ ਇੱਕ ਦਿਨਾਂ ਦੇ ਬਾਹਲੇ ਘਰ ਰੱਖਣਾ ਸਾਰੇ ਭਾਈ ਦੇ ਬਾਰੇ ਉਹ ਹੈਗੀ ਆ ਕੁੜੀਆਂ ਵਿਆਹੀਆਂ
ਪਿੰਡੀ ਹੈ।
ਇਹ ਤੋਂ ਬਾਅਦ ਆਪਾਂ ਮੇਨ ਰੋਡ ਤੇ ਆ ਗਏ।
ਅੱਛਾ, ਸਮਝ ਗਈ। ਹਾਂ,
ਇਹ ਮੇਨ ਰੋਡ ਆ ਗਿਆ, ਖਾਲਾ ਨਾਲਾ ਕੀ ਕਹਿੰਦੇ ਹੁੰਦੇ ਇਹਨੂੰ।
ਮੇਨ ਰੋਡ
ਇਹ ਮੇਨ ਰੋਡ ਆ ਗਈ।
ਕਿੰਨਾ ਟਾਈਮ ਹੋ ਗਿਆ?
ਆ ਕੋਈ ਸਮਾਧ ਸਮੂਧ ਹੈ।
ਆ ਗਈ ਮੇਨ ਰੋਡ।
ਉਹ ਉੱਥੇ ਤਾਰਾ ਕੇ ਪਤਾ ਆ ਗਿਆ ਬੰਦਾ।
ਰੋਡ ਆ।
ਹਾਂ, ਤੇ ਉੱਥੇ ਲਾ।